ਆਹ ਜਿਹੜਾ ਦਰਖਤ ਹੈ ਨਾ, ਇਹ 250 ਸਾਲ ਪੁਰਾਣਾ ਆ। ਸੋ ਤੁਸੀਂ ਦੇਖੋ ਜਰਾ, 250 ਸਾਲ ਪੁਰਾਣਾ ਦਰਖਤ ਦੇ ਥੱਲੇ ਅਸੀਂ ਆਪਣਾ ਟੈਂਟ ਲਾ ਕੇ ਬੈਠੇ ਹਾਂ ਅੱਜ। ਤੇ ਨਾਲੇ ਆਹ ਹੈਗਾ ਇੱਧਰ ਆਪਣਾ ਹੈਮਕ, ਇਹ ਵੀ ਲੱਗ ਗਿਆ। ਸੋ ਅੱਜ ਦੇ ਨਜ਼ਾਰੇ ਸਾਡੇ ਹੈਗੇ ਆ ਬਰੋਂਟੀ ਕ੍ਰੀਕ ਪ੍ਰੋਵਿੰਸ਼ੀਅਲ ਪਾਰਕ, ਇਹ ਓਕਵਿਲ ਦੇ ਅੰਦਰ ਹੈਗਾ। ਸੋ ਅੱਜ ਅਸੀਂ ਆਏ ਹੈਗੇ ਇੱਥੇ ਕੈਂਪਿੰਗ ਲਈ। ਤੁਹਾਨੂੰ ਦਿਖਾਣਾ ਮੈਂ ਮਨਦੀਪ, ਮਨਦੀਪ ਹੈਗਾ ਇੱਥੇ ਵੜਿਆ ਹੋਇਆ ਅੰਦਰ। ਮਨਦੀਪ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਹ ਦੇਖੋ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਦੇਖੋ, ਮਨਦੀਪ ਨੂੰ ਜਾਲੀ ਚੋਂ ਦੇਖੋ ਪਹਿਲਾਂ। ਇਹ ਹੈ ਮਨਦੀਪ ਦੀ ਖਿੜਕੀ।
ਸਤਿ ਸ਼੍ਰੀ ਅਕਾਲ।
ਆ ਗਏ ਜੀ।
ਟੈਂਟ ਦੇਖ ਲਓ ਜੀ, 11 ਬਾਏ 9 ਦਾ ਟੈਂਟ ਆ।
ਤੁਸੀਂ ਆਏ ਹਾਏ ਹਾਏ, ਆਹ ਦੇਖੋ ਜੀ ਸਾਡਾ।
11 ਫੁੱਟ ਬਾਏ 9 ਫੁੱਟ ਦਾ ਟੈਂਟ ਆ ਜੀ। ਇਹ ਕਾਸਕੋ ਤੋਂ ਮੰਗਾਇਆ ਸੀ, ਅਮਰੀਕਾ ਦੇ ਕਾਸਕੋ ਤੋਂ।
ਸੋ ਇੱਥੇ ਬਹਿ ਗਏ ਅਸੀਂ ਹੁਣ ਦੋਏ ਜਣੇ, ਤੇ ਆਹ ਤੁਹਾਨੂੰ ਥੋੜਾ ਜਿਹਾ ਟੈਂਟ ਦਾ ਦਿਖਾ ਦਨੇ ਹਿਸਾਬ।
ਪ੍ਰਿੰਟ ਆ ਗਈ, ਪ੍ਰਿੰਟ ਕੱਢਦੇ ਆ ਮਨਦੀਪ, ਪ੍ਰਿੰਟ।
ਆਹ ਪ੍ਰਿੰਟ ਆਈ ਹੋਈ ਆ, ਪ੍ਰਿੰਟ ਫੜ ਯਾਰ ਇੱਕ ਵਾਰੀ ਪਹਿਲਾਂ।
ਹਾਂ, ਪ੍ਰਿੰਟ ਫੜਦੇ ਆ ਮਨਦੀਪ ਵੀ, ਪ੍ਰਿੰਟ ਦਾ ਐਕਸਪਰਟ ਆ ਪ੍ਰਿੰਟ ਫੜਨ ਦਾ।
ਆਹੋ, ਇਦਾਂ ਦਾ ਬੈਗ ਰੱਖੇ ਇੱਕ ਪੱਕਾ ਹੀ, ਹੈ ਨਾ। ਆਹ ਲਓ ਜੀ। ਹਾਂ, ਇਹਨੂੰ ਖਿੜਕੀ ਨੂੰ ਵੀ ਖੋਲ ਲੈ ਪੂਰੀ, ਥੱਲੇ ਤੱਕ ਨਾ ਲਾਈਟ ਆਊਗੀ ਫਿਰ। Very good. ਤੁਸੀਂ ਆਹ ਦੇਖੋ ਜੀ, ਇਹ ਮਨਦੀਪ ਤੂੰ ਕਹਿ ਰਿਹਾ ਸੀ 250 ਸਾਲ ਪੁਰਾਣਾ ਦਰਖਤ ਹੈ ਇਹ?
ਹਾਂਜੀ ਹਾਂਜੀ, ਇਹ ਬਹੁਤ ਕ੍ਰੀਕ ਪਾਰਕ ਹੈ ਨਾ, ਦਿਖਾਓ ਇਹਨਾਂ ਨੂੰ।
ਓ ਵਾਓ। ਸਾਰਾ ਦਿਖਾ ਦਿੰਦੇ।
ਨੂੰ।
ਸੋ ਇੱਥੇ ਅਸੀਂ ਹੁਣ ਦੋਏ ਜਣੇ ਬੈਠੇ ਸੀ ਤੇ ਇੱਥੋਂ ਸ਼ੁਰੂਆਤ ਸਾਡੀ ਹੋ ਗਈ ਕੈਂਪਿੰਗ ਦੀ ਅੱਜ ਦੀ। ਮਨਦੀਪ ਨੇ ਆਪਣਾ ਟੈਂਟ ਲਾ ਲਿਆ ਤੇ ਮਨਦੀਪ ਪੈ ਗਿਆ ਤੇ ਇੱਥੇ ਅਸੀਂ ਅੱਜ ਮੈਂ ਸੋਚਦਾ ਤੇਰੇ ਨਾਲ ਹੀ ਪਈਏ ਇੱਥੇ ਰਾਤ।
ਥੱਕ ਗਏ ਭਾਜੀ ਦਿਹਾੜੀ। ਹਾਂ ਹਾਂ, ਇੱਥੇ ਬੈਸਟ ਆ।
ਇੱਥੇ ਸਰ੍ਹਾਣਾ ਸਰੂਣਾ ਜਿਹਾ ਇੱਥੇ ਰੱਖ ਕੇ।
ਬੈਸਟ ਆ ਸੱਤਾ ਸਾਹਿਬ। ਨਹੀਂ, ਤੁਸੀਂ ਆਪਣਾ ਗੱਦਾ ਲੈ ਆਓ ਨਾ, ਗੱਦਾ ਬੈਸਟ ਆ ਉਹਦਾ।
ਹਾਂ।
ਗੱਦਾ ਖੁੱਲਾ ਡੁੱਲਾ ਤੁਹਾਡਾ।
ਆਹੋ, ਉਹ ਵੀ ਰੱਖ ਸਕਦੇ ਆ।
ਹਾਂ, ਉਹ ਬੈਸਟ ਆ, ਉਹ ਕੱਢ ਕੇ ਇੱਥੇ ਰੱਖ ਲਿਆ।
ਦੇਖੋ ਜੀ, ਇਦਾਂ ਆ, ਸਾਡਾ ਅਸਲੀ ਕੈਂਪਿੰਗ ਤਾਂ ਇਹੀ ਹੁੰਦੀ ਆ। ਤਾਂ ਆਲਰੇਡੀ ਮੈਨੂੰ ਵਧੀਆ ਲੱਗਣ ਲੱਗ ਗਿਆ ਇੱਥੇ ਆ ਕੇ ਤਾਂ।
ਹਾਂ, ਨਹੀਂ, ਹਾਂ।
ਹੈਂ? ਆਹ ਦਰਖਤ, ਆਹ ਜਿਹੜੇ ਟਰੀਜ਼, ਹਰਿਆਲੀ ਬਹੁਤ ਹੈ ਇਸ ਜਗ੍ਹਾ ਤੇ।
ਹਰਿਆਲੀ ਬਹੁਤ ਜ਼ਿਆਦਾ।
ਨਾਲੇ ਫਿਰ ਮੈਨੂੰ ਤੇਰੀ ਗੱਲ ਯਾਦ ਆ ਗਈ, ਮੈਂ ਕਿਹਾ ਵੀ ਸਰੋਤਿਆਂ ਨੂੰ ਦੱਸਿਆ ਵੀ ਮਨਦੀਪ ਕਹਿੰਦਾ ਬਰੋਂਟੀ ਕ੍ਰੀਕ ਦੇ ਅੰਦਰ ਜੁਗਨੂ ਦਿਖਦੇ ਰਾਤ ਨੂੰ।
ਹਾਂ।
ਤੇ ਰਾਤ ਨੂੰ ਜੁਗਨੂ ਵੀ ਦਿਖਾਵਾਂਗੇ ਫਿਰ ਆਪਾਂ ਸਾਰਿਆਂ ਨੂੰ, ਹਨਾ। ਉਹ ਗੱਲ ਬਹੁਤ ਵਧੀਆ ਲੱਗੀ ਜਿਹੜੀ ਕਹਿੰਦੇ, ਜਿਹੜਾ ਤੂੰ ਕਹਿ ਰਿਹਾ ਸੀਗਾ ਨਾ ਵੀ ਬੀ ਯੋਰਸੈਲਫ। ਜਿਹੜਾ ਦੋਸਤ ਹੁੰਦਾ ਆ ਨਾ, ਦੋਸਤ ਦੇ ਕੋਲੇ ਅਗਰ ਤੁਸੀਂ ਬੀ ਯੋਰਸੈਲਫ ਨਹੀਂ ਹੈਗੇ ਆ, ਫਿਰ ਦੋਸਤੀ ਨਹੀਂ ਹੈਗੀ। ਹੈਂ? ਮੈਂ ਤੈਨੂੰ ਕਹਿ ਰਿਹਾ ਸੀ, ਮੈਂ ਕਿਹਾ ਯਾਰ ਮੈਨੂੰ ਤਾਂ ਇੱਥੇ ਆਪਾਂ ਜਦ ਮੈਂ ਤੇਰੇ ਕੋਲ ਆਣਾ ਵੀ ਆਪਾਂ ਮਿਲਦੇ ਆ, ਵੀ ਮੈਨੂੰ ਬੜਾ ਵਧੀਆ ਲੱਗਦਾ, I feel good.
Yeah, you can be yourself.
ਯਾ, ਦੋਸਤੀ ਹੈ ਹੀ ਇੱਦਾਂ ਹੀ ਹੈ। ਅਸਲੀ ਦੋਸਤੀ ਇਹੀ ਹੁੰਦੀ ਹੈ ਵੀ ਤੁਸੀਂ ਜੋ ਹੈਗੇ, ਜਿੱਦਾਂ ਹੈਗੇ, ਤੁਸੀਂ ਉੱਦਾਂ ਬਿਹੇਵ ਕਰ ਸਕਦੇ ਆ, ਉੱਦਾਂ ਗੱਲਾਂ ਕਰ ਸਕਦੇ ਇੱਕ ਦੂਜੇ ਦੇ ਨਾਲ। ਜਿਹੜਾ ਦਰਖਤ ਹੈਗਾ ਨਾ, ਕਹਿੰਦੇ 250 ਸਾਲ ਪੁਰਾਣਾ ਹੈਗਾ। ਦੇਖੋ, ਦੇਖੋ ਇਹਦਾ ਆਹ ਜਿਹੜਾ, ਇਹਨੂੰ ਹੱਗ ਕਰਕੇ ਆਉਂਦੇ ਆ ਯਾਰ। ਚਲੋ ਜੀ, ਫਿਰ ਚਾਹ ਦੀ ਤਿਆਰੀ ਹੁਣ ਕਰਦੇ ਆਂ ਸ਼ੁਰੂ। ਲਓ ਜੀ, ਇੱਕ ਬਟਨ ਦੇ ਨਾਲ ਹੀ ਸਟਾਰਟ ਹੋ ਗਿਆ। ਇੱਥੇ ਬਹਿ ਜਾ ਕੋਲ ਹੀ।
ਇਹ ਹੈਗਾ ਨਾ, ਬਿਸਕੁਟ ਵੀ ਹੈਗੇ ਨੇ।
ਆਹ ਤਾਂ ਯਾਰ ਐਂ ਲੱਗਦਾ ਜਿਵੇਂ ਇੰਡੀਆ 'ਚ ਰੇਲਵੇ ਸਟੇਸ਼ਨ ਦੇ ਉੱਤੇ ਨਹੀਂ ਚਾਹ ਬਣਦੀ ਹੁੰਦੀ।
ਯਾ।
ਹੈ ਨਾ?
ਬਹੁਤ ਵਧੀਆ।
ਕੁੱਕੀਆਂ ਵੀ ਦੇ ਦੇ ਦੋ ਕੁ।
ਕੁੱਕੀਆਂ ਵੀ ਹੈਗੀਆਂ, ਆਹ ਲਓ, ਖੋਲੋ।
ਆਏ ਹਾਏ, ਜਦੋਂ ਨਾ ਇੱਦਾਂ ਕੋਈ ਚਾਹ ਬਣਾ ਕੇ ਪਿਲਾਉਂਦਾ ਨਾ, ਤੇ ਸਵਾਦ ਆ ਜਾਂਦਾ। ਨਾਲ ਕੋਈ ਕੁੱਕੀਆਂ ਇੱਦਾਂ ਫੜਾ ਦੇਵੇ ਮਿੱਤਰ ਆਪਣਾ ਦੋਸਤ, ਤੇ ਉਹਦਾ ਵੱਖਰਾ ਹੀ ਮਜ਼ਾ ਹੈ। ਪੱਤੀ?
ਪੱਤੀ ਵੀ ਨਹੀਂ, ਠੀਕ ਆ ਵੈਸੇ, ਕੋਈ ਰਾਤੀ ਉਹ ਤੇਰੇ ਲਈ ਤਾਂ ਠੀਕ ਆ। ਰਾਤ ਲਈ ਜੋ ਥੋੜ੍ਹੀ ਲੱਗਦਾ ਜਿਵੇਂ। ਲਓ ਭਾਜੀ।
ਇਹ ਹੈ ਗਾਰਲਿਕ ਮਿਕਸਚਰ। ਚਾਹ ਦੇ ਨਾਲ ਤਾਂ ਭੁਜੀਆ ਹੀ ਵਧੀਆ। ਅੱਜ ਜੁਗਨੂ ਦਿਖਾ ਦੇਂਗਾ ਫਿਰ?
ਮੈਨੂੰ ਲੱਗਦਾ ਜਿਸ ਹਿਸਾਬ ਨਾਲ ਮੌਸਮ ਹੋਣਾ ਚਾਹੀਦਾ ਜੁਗਨੂ ਨਾ। ਆਹ ਜਿੰਨੀ ਵੀ ਥੱਲੇ ਝਾੜੀਆਂ ਨੇ ਨਾ, ਇਹਨਾਂ 'ਚ ਜੁਗਨੂ ਹੁੰਦੇ ਆ ਰਾਤ ਨੂੰ।
ਮੈਂ ਹੁਣ ਤੂੰ ਦਰਸ਼ਕਾਂ ਨੂੰ ਕਿਹਾ ਬਰੋਂਟੀ ਕ੍ਰੀਕ ਲੈ ਕੇ ਆਏ ਆਂ ਆਪਾਂ।
ਯਾ, ਯਾ। ਹੁਣ ਦਿਖਾਵਾਂਗੇ ਰਾਤੀ ਨੂੰ, ਜੁਗਨੂ ਦਿਖਾਵਾਂਗੇ। ਤੁਸੀਂ ਜੁਗਨੂ, ਦਰਸ਼ਕਾਂ ਨੇ ਜੁਗਨੂ ਲਾਸਟ ਟਾਈਮ ਇੰਡੀਆ 'ਚ ਦੇਖੇ ਹੋਣੇ ਆ, ਇੱਥੇ ਹੁਣ ਪਹਿਲੀ ਵਾਰ ਦੇਖਣ ਨੂੰ ਮਿਲਣਗੇ ਬੜੇ ਸਾਲਾਂ ਬਾਅਦ। ਸਹੀ ਗੱਲ ਹੈ।
ਫਿਰ ਇਹ ਜਿਹੜੀ ਕਾਰਵਾਈ ਹੈ ਨਾ, ਇਹ ਵੀ ਜ਼ਰੂਰੀ ਹੈ ਨਾ, ਅੱਗ ਉੱਗ ਲਾਉਣ ਦੀ।
ਯਾ। ਜਿਹੜੀ ਛੋਟੀਆਂ ਲੱਕੜਾਂ ਪਹਿਲਾਂ ਭਾਜੀ, ਉਹ ਇਕੱਠੀਆਂ ਕਰ ਲਓ ਸਾਰੀਆਂ। ਭਾਰੀਆਂ ਥੱਲੇ ਰੱਖ ਦਿਓ, ਭਾਰੀਆਂ।
ਤੂੰ ਐਦਾਂ ਕਰ, ਆਪੇ ਕਰ ਲਈਂ, ਮੈਂ ਕੱਢੀ ਜਾਂਦਾ ਇੱਥੇ।
ਕਿਉਂਕਿ ਤੂੰ ਜ਼ਿਆਦਾ ਤਜਰਬੇਕਾਰ ਹੈ ਬਈ, ਤੂੰ ਇਸ ਕੰਮ ਦਾ ਜ਼ਿਆਦਾ ਤਜਰਬੇਕਾਰ ਹੈ, ਲੱਕੜਾਂ ਲੁੱਕੜਾਂ ਲਾ ਕੇ।
ਇਹੀ ਕੰਮ ਕਰੀਦਾ ਭਾਈ ਸਾਰੀ ਦਿਹਾੜੀ, ਸਾਰੀ ਦਿਹਾੜੀ ਇਹੀ ਕੰਮ ਕਰੀਦਾ।
ਪਤਲੀਆਂ ਥੱਲੇ ਲਾ ਦਿਓ, ਹੈਂ, ਮੋਟੀਆਂ ਉੱਤੇ। ਤੇ ਅੱਛਾ, ਮੋਟੀਆਂ ਥੱਲੇ।
ਮੋਟੀਆਂ ਥੱਲੇ, ਪਤਲੀਆਂ ਉੱਤੇ।
ਓਕੇ, ਫਾਇਰ ਸਟਾਰਟਰ ਫਿੱਟ ਕਰਕੇ ਹੁਣ।
ਹਾਂ, ਫਾਇਰ ਸਟਾਰਟਰ ਕਾਸਟਕੋ ਤੋਂ ਮਿਲਦੇ ਆ ਜੀ। 10-15 ਡਾਲਰ ਡੱਬਾ ਮਿਲ ਜਾਂਦਾ, 2-4 ਸਾਲ ਮੁੱਕਦੇ ਨਹੀਂ। ਬਸ ਇਹਨੂੰ ਅੱਗ ਲਾਣੀ, that's it.
ਖਿੱਚ ਦੂ ਇਹ ਅੱਗ। ਹੁਣ ਬਣੀ ਆ ਕੈਂਪਿੰਗ ਵਾਲੀ ਗੱਲ।
ਪੂਰੀ ਡਰਾਈ ਆ ਨਾ ਲੱਕੜ ਹੁਣ।
ਆਹੋ, ਪੂਰੀ ਡਰਾਈ ਆ ਹੁਣ। ਜਿੱਦਾਂ ਤੂੰ ਕਹਿੰਦਾ ਸੀ ਫੀਲ ਲੈਣ ਵਾਲੀ ਗੱਲ ਨਾ, ਇਹ ਲੱਕੜ ਬਾਲਣਾ ਵੀ ਜਿਹੜੀ ਇੱਕ ਕਾਰਵਾਈ ਆ।
ਯਾ, ਯਾ, ਯਾ।
ਫਿਰ ਉੱਥੋਂ ਫੀਲਿੰਗ ਲਓ ਤੁਸੀਂ।
ਹਾਂ।
ਸੋ ਆਪਣੇ ਹੋਰ ਦੋ ਬੰਦੇ ਆ ਰਹੇ ਫਿਰ, ਹੈਂ?
ਹਾਂਜੀ, ਹਾਂਜੀ।
ਚਲੋ ਰੌਣਕ ਲੱਗ ਜੂ ਫਿਰ, ਵਧੀਆ ਹੈ ਨਾ, ਦੋ ਬੰਦੇ ਹੋਰ ਐਡ ਹੋ ਗਏ।
ਹਾਂਜੀ, ਹਾਂਜੀ।
ਇਹ ਗਲਾਸੀ ਖੜਕਾਣ ਜੋਗੇ ਹੋ ਜਾਣਗੇ।
ਯਾ।
ਓ ਯਾਰ, ਉਹਨਾਂ ਵਰਗੇ ਭਲੇ ਮਾਣਸ ਕੋਈ ਨਹੀਂ ਹੈਗੇ।
ਆ ਜਾਓ, ਬਹਿ ਜਾਓ।
ਮੇਰੀ ਬਲੀਵ ਕਰ, ਮੈਂ ਉੱਥੇ ਗਿਆ, ਆਪਣੇ ਕਿਹੜੇ ਸਟੋਰ ਤੇ ਗਿਆ।
ਅੱਛਾ।
ਉਹ ਯਾਰ, ਚਾਰ ਕੁ ਲੱਕੜਾਂ ਪਾ ਕੇ 15-20 ਡਾਲਰ।
ਹਾਂ, ਮੈਂ ਉਹੀ ਦੱਸ ਰਿਹਾ ਸੀ ਇਹਨਾਂ ਨੂੰ।
ਹਾਂ।
ਆਹ ਲੱਕੜ ਨਾ, ਆਹ ਸਰਕਾਰੀ ਰੇਟ ਆ, ਸਰਕਾਰੀ ਰੇਟ, ਠੀਕ ਆ? ਆਹ ਹੁਣ ਸਰਕਾਰੀ ਰੇਟ ਇੱਥੋਂ ਲਈ, 10 ਰੁਪਏ ਦੀ ਲਈ ਆ, ਠੀਕ ਆ? ਉਦੋਂ ਚਲੋ ਅੱਧੀ ਤੋਂ ਥੋੜ੍ਹੀ ਵੱਧ ਹੋਣੀ ਆ। ਮੈਂ ਆਹੀ ਲੱਕੜ ਦੇ ਮੈਂ 20 ਡਾਲਰ ਦਿੱਤੇ ਹੋਏ ਆ, ਇੰਨੀ ਕੁ ਲੱਕੜ ਦੇ। ਉਹ ਢਾਈ ਗੁਣਾ ਵੱਧ ਲੱਕੜ ਆ, 6 ਰੁਪਏ ਦੀ।
ਯਾਰ, ਉਹ ਤਾਂ ਬਹੁਤ।
ਮੈਂ ਤਾਂ ਨਹੀਂ ਭੁੰਨ ਰਿਹਾ। ਜੋ ਸੇਕ ਘਟ ਗਿਆ ਨਾ ਜੀ, ਤੁਸੀਂ ਕਹਿਣਾ ਵੀ ਅੱਧਾ ਘੰਟਾ ਹੋ ਗਿਆ, ਛੱਲੀ ਤਾਂ ਬਿਲਕੁਲ ਨਹੀਂ ਭੁੰਨੀ ਗਈ।
ਆਪਾਂ ਨੂੰ ਵੱਡੀ ਵੱਡੀ ਲਾਈਟ ਲਾਉਣ ਦੀ ਲੋੜ ਨਹੀਂ, ਮੈਂ ਛੋਟੀ ਲਾਈਟ ਲੈ ਕੇ ਆਇਆ, ਬੜੀ ਵਧੀਆ ਵਾ ਉਹ।
ਕੈਂਪਿੰਗ ਜ਼ਿਆਦਾ ਮਜ਼ੇ ਲੈਣ ਲਈ।
ਨੇਚਰ ਇੰਜੋਏ ਕਰਨ ਲਈ।
Nature enjoy.
ਇੱਥੇ ਆ। ਚਾਰਜ ਲਾਈ।
ਤੇ ਆਜੂ ਯਾਰ।
ਮਨਦੀਪ, ਐ ਨਾ ਹੋਵੇ ਵੀ ਕਿਤੇ ਆਪਾਂ ਫੀਲ ਲੈਂਦੇ ਲੈਂਦੇ ਛੱਲੀਆਂ ਸਾੜ ਲਈਏ ਆਪਣੀਆਂ।
ਨਹੀਂ, ਨਹੀਂ ਭਾਜੀ, ਆਪਾਂ ਦੇਖੋ, ਸੇਕ, ਜਦੋਂ ਸੇਕ ਘਟੂਗਾ ਨਾ, ਆਪਾਂ ਬਹੁਤਾ ਨਹੀਂ ਸੇਕ ਦਵਾ ਰਹੇ ਆਂ। ਦੇਖੋ ਤੁਹਾਡੇ ਸਾਹਮਣੇ ਆ, ਅੱਧਾ ਘੰਟਾ ਹੋ ਗਿਆ।
ਇਹਦੀ ਸਾਹਿਬ ਟਾਈਟ ਕਰ ਦਿਓ।
ਰੰਗ ਜਿਹਾ ਤਾਂ ਹੋ ਗਿਆ ਨਾ।
ਨਹੀਂ, ਆਪਾਂ ਪਰ ਪੂਰੀ ਇੰਡੀਆ ਤਰ੍ਹਾਂ ਲਾ
ਆਹ ਚੱਕਣਾ ਪੈਣਾ ਯਾਰ, ਆਹ ਟੇਢਾ, ਇਹ ਤਾਂ ਫਿਰ।
ਬਾਕੀ ਤੂੰ ਐਕਸਪਰਟ ਹੈ ਪੂਰਾ।
ਆਹ ਟੇਢਾ।
ਸਾੜ ਦੇਣੇ ਆਪਾਂ।
ਇਹ ਹੈਗੇ ਆਪਣੇ ਭਾਜੀ ਅਮਰਜੀਤ। ਚੀਅਰਸ।
ਓਕੇ।
ਚੀਅਰਸ। ਤੇ ਅੱਜ ਤਾਂ ਪਾਰਟੀ ਦਾ ਮਾਹੌਲ ਹੋਰ ਵੀ ਵਧੀਆ ਹੋ ਗਿਆ।
ਤੇ ਚਿਕਨ।
ਪਤਾ ਨਹੀਂ ਲੱਗ ਰਿਹਾ ਇੱਥੇ ਹਨੇਰੇ 'ਚ ਨਾ, ਹੁਣ ਲਾਈਟ ਚਾਹੀਦੀ ਆ।
ਲਾਈਟ ਚਾਹੀਦੀ ਆ ਥੋੜ੍ਹੀ ਜਿਹੀ, ਹਾਂ।
ਵੀਡੀਓ ਕੈਂਪਿੰਗ ਵਾਲੀ ਨਾ ਬਣਾ ਕੇ।
ਠੀਕ ਹੈ, ਠੀਕ ਹੈ।
ਥੋੜ੍ਹਾ ਜਿਹਾ ਬੈਠ ਜਾਓ। ਆਓ ਜੀ।
ਇੱਕ ਮਿੰਟ, ਇੱਕ ਮਿੰਟ।
ਸੋ ਅੱਜ ਆਪਾਂ ਚਾਰ ਦੋਸਤ ਇਕੱਠੇ ਹੋ ਗਏ।
ਹਾਂਜੀ।
ਤੇ ਪੂਰੀ ਰੌਣਕਾਂ ਲੱਗ ਗਈਆਂ ਅੱਜ।
ਹਾਂਜੀ।
ਅਸੀਂ ਤਾਂ ਇੱਕ ਦਿਨ ਸੋਢੀ ਬਾਈ ਨੇ ਤੁਹਾਨੂੰ ਦੱਸਿਆ ਹੀ ਹੋਣਾ, ਅਸੀਂ ਕੈਂਪਿੰਗ ਕਰਨ ਗਏ ਨੇ, ਇਦਾਂ ਹੀ ਸਾਨੂੰ ਸੱਦ ਲਿਆ।
ਅੱਛਾ।
ਮੈਂ ਕਿਹਾ ਸੋਢੀ ਬਾਈ, ਨੈਕਸਟ ਟਾਈਮ ਨਾ ਆਪਾਂ ਕੈਂਪਿੰਗ ਪੂਅਰ ਨਹੀਂ ਕਰਨੀ ਸਾਲੀ।
ਹਾਂ।
ਆਪਾਂ ਟ੍ਰੇਲਰ ਲੈ ਲੈਣਾ। ਮੈਂ ਕਿਹਾ ਵੀ ਪਾਡੀ ਮਾਰਦਾ ਕਿਤੇ ਪਾਡੀ ਨਾ। ਉਹ ਮੈਂ ਅਗਲੀ ਵਾਰ ਸੱਚੀ ਟ੍ਰੇਲਰ ਲੈ ਲਿਆ। ਆਪਣੇ ਬੰਦੇ ਸਾਰੇ ਕਹਿ ਹੀ ਦਿੰਦੇ ਆ, ਟ੍ਰੇਲਰ ਲੈ ਲੈਣਾ, ਸਾਰੇ ਗੱਲ ਕਰਦੇ ਆ ਮੇਰੇ ਨਾਲ ਜਿੰਨੇ ਵੀ ਆਉਂਦੇ ਆ।
ਸੋਢੀ ਸਾਹਿਬ, ਅਸੀਂ ਨਾ ਜਦੋਂ ਵੀ ਗੱਲ ਕਰਦੇ ਆਂ, ਜੇ ਮੇਰੇ ਦਿਮਾਗ 'ਚ ਕੋਈ ਚੀਜ਼ ਆਉਂਦੀ ਆ, ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਯਾਰ ਉਹ ਲਾਈਟ ਥੋੜ੍ਹੀ ਜਿਹੀ ਵੱਡੀ ਹੋ ਜਾਂਦੀ ਆ, ਵੀ ਕੋਈ ਇਦਾਂ ਦੀ ਲਾਈਟ ਆ ਮੇਰੇ ਦਿਮਾਗ 'ਚ, ਮੈਂ ਕਾਸਟਕੋ ਤੋਂ ਲਾਈਟ ਚੱਕ ਲਿਆ।
ਲਾਈਟ ਬਹੁਤ ਜ਼ਬਰਦਸਤ।
ਮੈਂ ਗੱਲ ਬੜਿਆਂ ਨੂੰ ਦੱਸੀ ਹੈ ਨਾ, ਮੈਂ ਕਿਹਾ ਆਪਾਂ ਗੱਲ ਕਰਦੇ ਰਹੇ, ਉਹਨੇ ਇੱਕ ਵਾਰੀ ਕਿਹਾ, ਕਹਿੰਦਾ ਟ੍ਰੇਲਰ ਲੈ ਲੈਣਾ। ਫਿਰ ਅਗਲੀ ਵਾਰ ਟ੍ਰੇਲਰ ਲੈ, ਅਗਲੇ ਸਾਲ ਟ੍ਰੇਲਰ ਲੈ ਲਿਆ।
ਆ ਜਾਓ ਜੀ, ਚੀਅਰਸ।
ਹਾਂਜੀ।
ਹੁਣ ਅਸੀਂ ਬੋਟ ਲੈਣੀ, ਬੋਟ।
ਵੀਡੀਓ ਬਣ ਰਹੀ, ਵੀਡੀਓ। ਚੀਅਰਸ ਜੀ।
ਚੀਅਰਸ।
ਇਹ ਯੂਟਿਊਬ ਤੇ ਆਣੀ ਵੀਡੀਓ।
ਨਹੀਂ, ਅੱਜ ਤਾਂ ਪੂਰੀ ਪਰਫੈਕਟ ਹੋ ਗਈ।
ਇੱਧਰ ਵੀ ਦੇਖੋ, ਭਾਵੇਂ ਪਕੌੜੇ ਨਾ ਬਣ।
ਚਿਕਨ ਤਾਂ ਖਾ ਲਿਓ ਤੁਸੀਂ।
ਖਾ ਲਾਂਗੇ, ਹਾਂ।
Okay, okay. Bedi ਸਾਹਿਬ, ਤੁਹਾਨੂੰ ਇਹਦਾ ਇੱਕ ਹੋਰ ਕੰਮ ਕਰਕੇ ਦੇਵਾਂ, ਪਿੱਛੋਂ ਲਾਈਟ ਵਧੀਆ ਪਵੇ ਕਿ ਇੱਥੇ ਠੀਕ ਆ?
ਜੇ ਪੈ ਜਾਵੇ ਤਾਂ ਬੜਾ ਵਧੀਆ।
ਯਾਰ, ਪਿੱਛੋਂ ਲਾਈਟ ਚਾਹੀਦੀ ਆ, ਦਿਖਦਾ ਨਹੀਂ।
ਇਹ ਭਾਜੀ, ਇਹ ਇੱਥੇ ਕਿਤੇ ਟੰਗ ਲੈਂਦੇ ਉੱਤੇ, ਹੈ ਨਾ? ਦੇਖ ਲਓ, ਹੋ ਜਾਣਾ ਕੰਮ।
ਅੱਜ ਟਾਈਮ ਘੱਟ ਆ, ਥੋੜ੍ਹਾ ਜਿਹਾ ਅਰਲੀ ਆਵਾਂਗੇ ਨੈਕਸਟ ਟਾਈਮ ਨਾ, ਸ਼ਾਮ ਨੂੰ। ਹਨੇਰਾ ਹੋ ਗਿਆ।
ਅੱਜ ਤਾਂ ਮੈਂ ਵੀ ਯਾਰ ਫਟਾਫਟ ਕੰਮ ਆਫ ਕੀਤਾ। ਉਹ ਹਲੇ ਮੈਨੂੰ ਸਟੂਡੈਂਟਾਂ ਦੀਆਂ ਕਾਲਾਂ ਆਈ ਜਾਣਾ, ਮੈਂ ਕਿਹਾ ਨਹੀਂ, ਮੈਂ ਜਾਣਾ ਮੇਰੇ ਫਰੈਂਡ।
ਇਹ ਤਾਂ ਤੁਸੀਂ ਨਾ ਸਵੇਰੇ ਪ੍ਰਿਪੇਅਰ ਕਰ ਲਓ ਆਹ। ਇਹ ਪ੍ਰਿਪੇਅਰ ਕਰਨ ਨੂੰ ਟਾਈਮ ਲੱਗ ਜਾਂਦਾ। ਆਹ ਵੀ ਸਮਾਨ ਰੱਖ, ਉਹ ਵੀ ਰੱਖ।
ਕੈਂਪਿੰਗ ਐਕਚੁਅਲੀ ਵਧੀਆ ਰਹਿੰਦੀ ਹੈ 2 ਦਿਨਾਂ ਦੀ।
2 ਦਿਨ ਦੀ ਵਧੀਆ ਰਹਿੰਦੀ, ਹਾਂ।
ਬਹੁਤ ਵਧੀਆ।
ਅਸੀਂ ਉੱਥੇ ਜਿਹੜੀ ਲਾਸਟ ਟਾਈਮ ਕੀਤੀ ਨਾ ਅਸੀਂ, ਉਹ ਬਹੁਤ ਵਧੀਆ ਹੋਈ।
ਬੇਦੀ ਸਾਹਿਬ, ਮੈਂ ਉਹ ਸੋਢੀ ਸਾਹਿਬ, ਮੈਂ ਆਰਬੀ ਵਾਲੀਆਂ ਪਲੇਟਾਂ ਕੱਢਦਾ, ਥੋੜ੍ਹੀਆਂ ਹਾਰਡ ਆ।
ਨਹੀਂ, ਨਹੀਂ।
ਹਜੇ ਟਾਈਮ ਲੱਗ ਜਾਣਾ ਹੋਰ ਥੋੜ੍ਹਾ ਜਿਹਾ, ਅੱਧਾ ਘੰਟਾ, ਹੈ ਨਾ?
ਕਿਹਨੂੰ? ਨਹੀਂ ਜੀ।
ਹਾਂ, ਰੈਡੀ ਆ ਹੁਣ ਆਲਮੋਸਟ।
ਉਹਨੂੰ ਛੇਕ ਤਾਂ।
ਨਹੀਂ, ਨਹੀਂ, ਛੇਕ ਤਾਂ ਨਹੀਂ।
ਸਮਝ ਗਿਆ, ਬਾਅਦ ਗੱਲ ਕਰ।
ਹਾਂ, ਉਹ ਲਿਮਿਟਸ ਆ ਉਹਦੇ ਵਿੱਚ।
ਸਮਝ ਗਿਆ ਮੈਂ, ਸਮਝ ਗਿਆ।
ਹਾਂ, ਉਹਦੇ ਨਾਲ।
ਕੋਈ ਗੱਲ ਨਹੀਂ, ਉਹ ਬੱਚਾ ਨਾ ਹਲੇ।
ਹਾਂ।
ਉਹ 35 ਆ, 34, 35 ਆ। 15 ਸਾਲ ਦਾ ਫਰਕ ਵੀ ਆ ਬੜਾ।
ਇਹ ਉਦਾਂ ਹੀ ਹੀਰੋ ਆ ਜੀ ਮਿਸੀਸਾਗਾ ਦਾ।
ਇਹਨੂੰ ਮੈਂ ਕੈਂਪਿੰਗ ਦਾ ਹੀਰੋ ਬਣਾ ਤਾ ਸੀਗਾ ਆਪਣੇ ਉਹ 'ਚ।
ਇਹ ਪ੍ਰਧਾਨ ਆ ਮਿਸੀਸਾਗਾ ਦਾ ਇਹ।
ਕੈਨੇਡਾ ਦਾ।
ਹਾਂ।
ਕੈਨੇਡਾ ਦਾ।
ਤੇ ਅੱਧੇ ਸ਼ਹਿਰ ਨੂੰ ਰੋਟੀ ਖਵਾਉਂਦਾ ਇਹ ਨਹੀਂ, ਅੱਧੇ ਅੱਧੇ ਮਿਸਾ ਕੇ ਰੋਟੀ ਖਵਾਉਂਦਾ।
ਹੋਰ।
ਹੈ ਬੇਦੀ।
ਉਹ ਨਹੀਂ ਨਹੀਂ, ਇਕੱਠੇ ਚੱਕ ਤੇ ਤੂੰ ਮਹਿੰਗਾ ਵੇਚ ਨਾ, 5 ਡਾਲਰ ਦੀ ਪਲੇਟ ਵੇਚ ਛੋਲੇ ਨਾਲ ਦੇ।
ਨਹੀਂ ਮੇਰੀ ਚੱਕਰ ਪਤਾ ਕੀ ਆ, ਗੋਰੇ ਨਾ ਜਦ ਤੱਕ ਮੀਟ, ਉਹਨਾਂ ਨੂੰ ਮੀਟ ਨਾ ਮਿਲੇ ਗੋਰਿਆਂ ਨੂੰ, ਤੁਸੀਂ ਯਕੀਨ ਨਹੀਂ ਮੰਨਣਾ।
ਹਾਂ, ਸਬਰ ਨਹੀਂ ਆਉਂਦਾ। ਨਹੀਂ, ਚਿਕਨ ਵਾਲੇ ਸਮੋਸੇ ਆਉਂਦੇ ਆ।
ਇਹ ਭਾਈ ਤੁਸੀਂ ਪਾ ਲਓ ਆਪਣੇ ਹਿਸਾਬ ਨਾਲ ਨਾ।
ਇਹ ਕੀ ਹੈ?
ਇਹ ਹੈਗਾ ਪੋਟੈਟੋ ਐਗ ਸੈਲਡ।
ਓਕੇ,
ਹਾਂ, ਬਹੁਤ ਸਵਾਦ ਆ।
ਕਿੱਥੇ ਆ?
ਪਾ ਲਓ, ਪਾ ਲਓ, ਤਾਂ ਕੜਛੀ ਪਈ।
ਕਿੱਥੇ ਪੋਟੈਟੋ ਦਾ ਸਰ?
ਕੜਛੀ ਪਾ ਲੈਂਦੇ ਆ।
ਉਹ ਬਹੁਤ ਵਧੀਆ, ਟੇਸਟੀ ਬਹੁਤ ਆ। ਉਹ ਪਿਆ ਆ, ਕੜਛੀ ਕੋਲ ਪਈ ਆ ਭਾਜੀ। ਹਾਂ ਹਾਂ, ਕੜਛੀ, ਹਾਂ।
ਅੱਛਾ, ਬਹੁਤ ਅੱਛੇ।
ਟੇਸਟ ਬਹੁਤ ਅੱਛਾ। ਮੈਂ ਬਸ ਥੋੜਾ ਲਿਆ, ਪਰ ਸਵਾਦ ਲੱਗਾ।
ਇੱਕ ਲਿਆਉਣਾ ਸੀ ਆ, ਵਧੀਆ
ਉਹ ਕੋਈ ਨਾ।
ਵਧੀਆ ਵੀ ਚਿਕਨ।
ਚਿਕਨ ਵਧੀਆ, ਹਾਂਜੀ।
ਵਾਹ,
ਵੈਰੀ ਨਾਈਸ।
ਤੁਸੀਂ ਐਕਸਪਰਟ ਆ ਪੂਰੇ ਚਿਕਨ ਦੇ ਭਾਜੀ।
ਹੋਰ।
ਚਿਕਨ ਬਣਾਉਣ ਦੇ ਐਕਸਪਰਟ ਆ ਤੁਸੀਂ ਪੂਰੇ।
ਆਪਾਂ ਕੀਤਾ ਕੀ ਆ ਸਾਰੀ ਜਾਂਦੇ।
ਮਨਦੀਪ ਕਹਿੰਦਾ ਮੈਂ ਛੱਲੀਆਂ ਭੁੰਨੀਆਂ।
ਯਾ, ਇਹੀ ਕੰਮ ਕੀਤਾ ਬਸ। ਹੋਰ ਸਾਨੂੰ ਪਤਾ ਨਹੀਂ ਦੁਨੀਆ ਕੀ ਹੋ ਰਿਹਾ।
ਬਹੁਤ ਵੀ ਬਾਰਬੀਕਿਊ ਕੀਤਾ ਸੀ ਬਹੁਤ।
ਯਾ।
ਹਾਂ ਹਾਂ,
ਆਹ ਹੁਣ ਘਟੇ ਆ ਸੀ। ਉਹ ਟੋਨੀ ਦੇ ਵੀ ਹਰੇਕ ਵੀਕਐਂਡ।
ਹਾਂ ਹਾਂ,
ਟੋਨੀ ਕਿਹੜਾ? ਮੈਂ ਜਾਣਦਾ ਟੋਨੀ ਨੂੰ।
ਤਾਏ ਦਾ ਮੁੰਡਾ।
ਹਾਂ ਹਾਂ,
ਅਮਰਜੀਤ ਦੇ ਤਾਏ ਦਾ ਮੁੰਡਾ।
ਹਰੇ ਗੁਰਦੁਆਰੇ ਬਣਦੀ ਆ ਹਰੇਕ ਐਤਵਾਰ।
ਤੁਹਾਡੇ ਘਰ ਦੇ ਕੋਲ ਜਿਹੜਾ
ਕੈਮਰੇ ਦੀ ਬੜੀ ਵਧੀਆ ਲੋਕੇਸ਼ਨ ਆ, ਡੈਡ ਐਂਡ ਤੇ ਪ੍ਰਾਪਰਟੀ ਆਈ ਆ, ਪੈ ਗਈ।
ਫੋਟੋ ਖਿੱਚੀ ਆ।
ਮੈਂ ਕਹਿੰਦਾ ਡਰਾਈਵ ਐਡਾ ਵੱਡਾ ਗੱਲਾਂ ਹੀ ਛੱਡ ਦੇ।
ਕੱਲ ਅਸੀਂ ਆਉਣਾ 2 ਵਜੇ ਉੱਧਰ, ਜੇ ਵਿਹਲਾ ਹੋਇਆ 3 ਕੁ ਵਜੇ।
ਆਊਂਗਾ ਮੈਂ। ਅਮੀਰ ਖਾਨ ਦਾ ਜਿਹੜਾ ਨਾਰਮਲ ਸੀ, ਉਹਨੇ ਤਾਈਓ ਦੁਬਾਰਾ ਉਹ ਜਿਹੜੀ ਕੁੜੀ ਐਕਟਰਸ ਲਈ ਸੀ ਆਪਦੀ ਹੀਰੋਇਨ ਉਹਦੇ ਵਿੱਚ ਮੂਵੀ 'ਚ, ਉਹਦੇ ਨਾਲ ਕਰਾ ਲਿਆ ਵਿਆਹ।
ਗੌਰੀ।
ਗੌਰੀ। ਮੇਰਾ ਨਾਰਮਲ ਏਦਾਂ ਵਾ।
ਯਾ, ਉਹ ਨਾਰਮਲ ਯਾ, ਉਹਦਾ ਨਾਰਮਲ ਆ।
ਉਹਦਾ ਨਾਰਮਲ।
ਉਹ ਆਣਾ ਨਾ ਹੁਣ, ਕੱਲ ਆਣਾ ਕਪਿਲ ਸ਼ਰਮਾ ਸ਼ੋਅ ਪਹਿਲਾਂ।
ਹਾਂ ਹਾਂ।
ਉਹ ਸਲਮਾਨ ਖਾਨ ਨੇ ਆਣਾ ਨਾ।
ਅੱਛਾ।
ਹਾਂ, ਸਲਮਾਨ ਖਾਨ ਆ ਰਿਹਾ ਉਹ ਚੋਂ। ਸਲਮਾਨ ਖਾਨ ਕਹਿੰਦਾ ਨਾ, ਉਹ ਟੀਜ਼ਰ ਆਇਆ ਸੀਗਾ, ਕਹਿੰਦਾ ਅਮੀਰ ਖਾਨ ਪਰਫੈਕਸ਼ਨਿਸਟ ਆ, ਕਹਿੰਦਾ ਜਦ ਤੱਕ ਉਹਦਾ ਵਿਆਹ ਪਰਫੈਕਟ ਨਹੀਂ ਨਾ ਹੋ ਜਾਂਦਾ, ਉਹਨੇ ਵਿਆਹ ਕਰਾਈ ਜਾਣੇ ਹੋਰ। ਕਹਿੰਦਾ ਹੋਰ ਹਾਂ ਕਿਹਾ ਉਹਨੇ, ਕਹਿੰਦਾ ਪਰਫੈਕਸ਼ਨਿਸਟ ਆ, ਕਹਿੰਦਾ ਜਦ ਤੱਕ ਉਹਦਾ ਉਹ ਵਿਆਹ ਉਹਦਾ 100% ਉਹਦੇ ਹਿਸਾਬ ਨਾਲ ਨਹੀਂ ਨਾ ਹੁੰਦਾ, ਉਹਨੇ ਜਨਾਨੀ
ਓ ਮਾਈ ਗॉड।
ਉਹਨੇ ਹਟਣਾ ਨਹੀਂ, ਉਹਨੇ ਹਟਣਾ ਨਹੀਂ।
ਬਦਲੀ ਜਾਣੀ ਹੈ। ਕੁਝ ਕਿਹਾ ਉਹਨੇ ਨਾ ਹਸਾਉਣ ਲਈ ਲੋਕਾਂ ਨੂੰ।
ਅੱਛਾ।
ਕੱਲ ਆਣਾ 21 ਨਾ, 21 ਤਰੀਕ ਨੂੰ, ਕੱਲ 21 ਤਰੀਕ ਆ, ਐਤਵਾਰ ਨੂੰ ਆਣਾ, ਐਤਵਾਰ ਨੂੰ।
ਉਹ ਜਾਂਦਾ ਇੱਕ ਜੁਗਨੂ, ਉਹ ਜਾਂਦਾ ਹੈ,
ਇਹੀ ਇੱਕ ਜਗ੍ਹਾ ਜਿੱਥੇ ਤੱਕ ਕਈ ਸਾਲਾਂ ਬਾਅਦ ਦੇਖਿਆ ਜੀ, ਕਈ ਸਾਲ।
ਉਹ ਜਾਂਦਾ। ਇਹ ਹੈਗਾ ਬਰੌਂਟੀ ਕ੍ਰੀਕ। ਮਨਦੀਪ ਨੇ ਅੱਜ ਜੁਗਨੂ ਦਿਖਾਤੇ।
ਹਾਂ, ਹੈਪੀ ਐਂਡਿੰਗ ਹੋ ਗਈ, ਅਨਦਰ ਹੈਪੀ ਐਂਡਿੰਗ।
ਸੋ ਆਪਾਂ ਹੁਣ ਕਹਿ ਦਿੰਦੇ ਹਾਂ ਪੂਰੀ ਹੈਪੀ ਐਂਡਿੰਗ ਹੋ ਗਈ ਅੱਜ ਦੀ।
ਮਨਦੀਪ ਦਾ ਨਿਕਨੇਮ ਹੋ ਗਿਆ ਹੈਪੀ ਐਂਡਿੰਗ ਸਪੈਸ਼ਲਿਸਟ।
ਹੈਂ।